ਚਾਹ ਪੀ ਕੇ ਸੌਂ ਗਏ ਵੇ, ਜਿੰਮੀ ਟੋਨੀ ਰਿੰਪਿਆ, ਬਿੰਨੀ ਸ਼ੈਟੀ ਡੈਂਪਿਆ, ਐਟਲੇ ਸੋਨੂ ਜੈਟਲੇ ਮੋਨੂ ਨੀਂਦ ਨੇ ਦਬਲੇ ਨਵਿਓ ਕੁੰਭ ਕਰਨੋਂ ਰਹੇ ਮਾਰ ਕਰਾੜੇ ਵੇ। ਗੂੰਜਦੇ ਕੰਵਰੇ ਕਿਵੇਂ ਕੰਮ ਸੰਵਰੇ, ਵਹੁਟੀਆਂ ਕੂੰਜਾਂ ਹਟ ਗਈਆਂ ਡਰਨੋਂ।
ਉਹ ਵੜ ਘਰੀਂ ਦਲਿੱਦਰ ਗਏ, ਸੁਸਤੀਆਂ ਚੜੀਆਂ ਔਖੀਆਂ ਘੜੀਆਂ, ਵਟਣਗੀਆਂ ਨੜੀਆਂ ਅੱਡੀ ਮੂੰਹ ਖੜੀਆਂ, ਕਹੇ ਪੜਦਾਦੀ ਲਵੋ ਮਨ ਕਹਿਣਾ। ਤੁਸੀਂ ਛੱਡ ਕੇ ਸਿਉਣੇ ਵੇ, ਹੱਥੀਂ ਕੰਮ ਕਰਨਾ ਨਹੀਂ ਇੰਜ ਸਰਨਾ, ਮਿਚੀ ਮੁੱਠ ਖੁੱਲ ਜੂ ਟੌਰ ਨਹੀਂ ਰਹਿਣਾ ਆ।
ਉਹ ਸੀਰੀ ਆਏ ਕਰਾਂ ਤੋਂ ਨਹੀਂ ਪਸ਼ੂ ਪੌਣ ਖੌਰੂ, ਕਿਵੇਂ ਕੰਮ ਸੌਰੂ ਨਹੀਂ, ਇੱਕ ਟਿਕਲੀ ਧਾਰ ਨੀ ਨਿਕਲੀ, ਰੰਬਣ ਤੇ ਰਿੰਗਣ ਕਿਲਿਆਂ ਤੇ ਖੜੀਆਂ, ਦੁੱਧ ਸੁੱਕ ਗਏ ਲਵੇਰੇ ਵੇ, ਲੰਗੇ ਡੰਗ ਪੈ ਗਏ ਅੱਧੇ ਤਿਓ ਰਹਿ ਗਏ ਅੱਗੇ, ਪਰ ਗੱਡ ਕੇ ਚਵਾਵਣ ਧੜੀਆਂ।
ਉਹ ਬੇੜਾ ਆ ਗਿਆ ਡੁੱਬਣ ਤੇ ਵੇ, ਬੱਚਾ ਇਸ ਘਰ ਦਾ ਥੁਕੋਂ ਲਾ ਜਰਦਾ ਨਹੀਂ, ਮੈਂ ਕਮਲੀ ਗਏ ਬਣ ਅਮਲੀ, ਫੀਮ ਕਰਦੇ ਜੇਰਾ ਮੂੰਹ ਟੁੱਟ ਪੈਣਾ। ਤੁਸੀਂ ਛੱਡ ਕੇ ਸਿਉਣੇ ਵੇ, ਹੱਥੀਂ ਕੰਮ ਕਰਨਾ ਨਹੀਂ ਇੰਜ ਸਰਨਾ, ਮਿਚੀ ਮੁੱਠ ਖੁੱਲ ਜੂ ਟੌਰ ਨਹੀਂ ਰਹਿਣਾ ਆ।
ਉਹ ਕਰ ਨਵੀਆਂ ਖਰੀਦ ਲੀਆਂ, ਵੱਡੇ ਕਰ ਖਰਚੇ, ਬੈਂਕ ਦੇ ਪਰਚੇ ਡਿੱਗਣ ਵਿੱਚ ਦਰਦ, ਕਿਸ਼ਤ ਨਹੀਂ ਭਰਦੇ, ਮੈਨੇਜਰ ਆ ਕੇ ਮਾਰਦਾ ਘੁਰਕੀ। ਕੱਲ ਆਇਆ ਤਹਿਸੀਲੋਂ ਸੀ ਕੱਲਿਆ ਇੱਕ ਪਿਆਦਾ ਜੋੜ ਹੱਥ ਆਦਾ, ਬੇਬੇ ਤੁਹਾਡੇ ਆ ਗਈ ਖੇਤ ਦੀ ਕੁਰਕੀ।
ਉਹ ਮੈਂ ਥੱਕ ਗਈ ਨਜੜਿਓ ਵੇ, ਤੁਹਾਨੂੰ ਸਮਝਾਉਂਦੀ ਸ਼ਰਮ ਨਹੀਂ ਆਉਂਦੀ, ਪਿੰਡਾਂ ਵਿੱਚ ਲਾਮੀ ਹੋਊ ਬਦਨਾਮੀ, ਇੱਜ਼ਤ ਵਾਲਾ ਕਿੰਗਰਾ ਮਹਿਲ ਦਾ ਢਹਿਣਾ। ਤੁਸੀਂ ਛੱਡ ਕੇ ਸਿਉਣੇ ਵੇ, ਹੱਥੀਂ ਕੰਮ ਕਰਨਾ ਨਹੀਂ ਇੰਜ ਸਰਨਾ, ਮਿਚੀ ਮੁੱਠ ਖੁੱਲ ਜੂ ਟੌਰ ਨਹੀਂ ਰਹਿਣਾ ਆ।
ਉਹ ਕਰ ਵੱਡੇ ਸਹੇੜ ਲਏ, ਖਰਚ ਕਰ ਬਾਹਲਾ ਕਰਿਆ ਵਿਆਹ ਆਲਾ, ਸੌ ਸੌ ਤੋਲੇ ਗਹਿਣੇ।